ਜੋ ਸੰਗਰੂਰਾ ਹੋ ਸੋਮਨਾਥਾ ਮੰਜ਼ਲਾਂ ਮੱਲ ਲੋ, ਸੋਮਨਾਥਾ ਮੰਜ਼ਲਾਂ ਮੱਲ ਲੋ, ਤੁਹਾਡਾ ਬੇੜਾ ਹੋ ਜਾਏ ਪੂਰਾ।
ਸੱਚੇ ਪਾਤਸ਼ਾਹ ਦੇ ਦਰ ਤੇ ਜਾਓ, ਭੁੱਲਾਂ ਬਖਸ਼ਾਓ, ਉਹ ਬਖਸ਼ਣ ਨੂੰ ਸਤਿਗੁਰੂ ਦਿਆਲੂ ਹੈ, ਤੁਹਾਡੀ ਅਵਗਿਆ ਮਾਫ ਕਰ ਦੇਣਗੇ। ਜਿਵੇਂ ਨਾ ਛੇਵੇਂ ਪਾਤਸ਼ਾਹ ਨੇ ਬਾਬੇ ਕਾਲੇ ਹੋਣਾਂ ਨੂੰ ਰਿਆਸਤਾਂ ਬਖਸ਼ਿਸ਼ ਕੀਤੀਆਂ, ਤੁਹਾਨੂੰ ਵੀ ਕੁਝ ਬਖਸ਼ਣਗੇ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਹੋਈ ਭੂਰ। ਜਵਾਨੀ ਤਾਂ ਚਲੀ ਗਈ, ਜਿਹਦੇ ਵਿੱਚ ਉੱਚੀਆਂ ਉਡਾਰੀਆਂ ਮਾਰਦਾ ਸੀ, ਧਰਤੀ ਤੋਂ ਗਿੱਠ ਉੱਚਾ ਹੀ ਤੁਰਦਾ ਸੀ। ਤੇਰਾ ਅੱਗਾ ਨੇੜੇ ਆ ਗਿਆ ਤੇ ਪਿੱਛਾ ਰਹਿ ਗਿਆ ਦੂਰ। ਹੁਣ ਤਾਂ ਸੋਚ ਲਾ, ਕਾਲੀ ਦਾੜ੍ਹੀ ਤੋਂ ਬੱਗੇ ਆਉਣੇ ਸ਼ੁਰੂ ਹੋ ਗਏ, ਕਿਉਂ ਰੱਬ ਦੇ ਨਾਲ ਧੋਖਾ ਕਰਦਾ, ਕਿਉਂ ਕਲਪਨਾ ਲਾਉਣਾ? ਲਾ ਲੇਗਾ, ਚਾਰ ਦਿਨ ਕਾਲੀ ਦਾੜ੍ਹੀ ਬਣਾ ਲੇਗਾ। ਜਿਹੜੇ ਮੁਖ ਦੇ ਵਿੱਚੋਂ ਮੋਤੀਆਂ ਵਰਗੇ ਦੰਦ ਨਿਕਲਣੇ ਸ਼ੁਰੂ ਹੋ ਗਏ, ਜਿਹੜੇ ਨੇਤਰਾਂ ਦੀ ਜੋਤ ਘਟ ਗਈ, ਜਿਹੜਾ ਗੁਲਾਬ ਦੇ ਫੁੱਲ ਵਰਗਾ ਦਗ ਦਗ ਕਰਦਾ ਚਿਹਰਾ ਸੀ, ਇਹਦੇ ਵਿੱਚ ਹੀ ਝਾੜੀਆਂ ਪੈਣੀਆਂ ਸ਼ੁਰੂ ਹੋ ਗਈਆਂ। ਇਹ ਕਿੱਥੋਂ ਪੂਰੀਆਂ ਕਰੇਗਾ? ਸਵਾਮੀ ਜੀ ਕਹਿੰਦੇ ਹੁੰਦੇ ਸੀ, ਮਹਾਰਾਜ ਕਹਿੰਦੇ ਕਿਸੇ ਨੇ ਗੁਨਾਹ ਕੀਤਾ ਤੇ ਲੋਕ ਚਾਰ ਇਕੱਠੇ ਹੋ ਕੇ ਉਹਨੂੰ ਦੰਡ ਦਿੰਦੇ ਆ, ਸਜ਼ਾ ਲਾਉਂਦੇ ਆ ਵੀ ਇਹਦਾ ਮੂੰਹ ਕਾਲਾ ਕਰ। ਇਹਦੇ ਪਤਾ ਨਹੀਂ ਸ਼੍ਰੀਮਾਨਾਂ ਨੇ ਆਪਦੇ ਹੱਥ ਦੇ ਨਾਲ ਆਪ ਹੀ ਮੂੰਹ ਕਾਲਾ ਕਰਨਾ ਸ਼ੁਰੂ ਕਰਤਾ। ਉਹ ਭਾਈ ਤੁਹਾਡੇ ਵਿੱਚ ਗੁਣ ਹੋਣ, ਜਿਸਮਾਨੀ ਤਾਕਤ ਹੋਵੇ, ਚੰਗੀ ਸੋਚ ਹੋਵੇ, ਤੁਹਾਡੇ ਚਿੱਟੇ ਦਾੜ੍ਹੇ ਦਾ ਲੋਕ ਸਤਿਕਾਰ ਕਰਨਗੇ। ਉਚਾਰਨ ਕਰੋ ਸਤਨਾਮ ਸ਼੍ਰੀ, ਸਤਿਕਾਰ ਕਰਨਗੇ। ਜਾਓ ਛੇਤੀ ਜਾਓ। ਦੋਨੇ ਨਿੰਮੋ ਝਾਣੇ ਹੋ ਕੇ ਤੁਰ ਪਏ। ਐਸੀ ਕੀ ਅਵਗਿਆ ਹੋ ਗਈ। ਉਸ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਚਖੰਡ ਨੂੰ ਜਾਣਾ ਸੀ। ਉਸ ਰਾਤ ਕਹਿੰਦੇ ਨੇ ਜਦੋਂ ਜਾ ਕੇ ਮੱਥਾ ਟੇਕਿਆ, ਅੱਧੀ ਰਾਤ ਦਾ ਵਕਤ ਹੈ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਰੂਪਚੰਦ ਦੇ ਪੁੱਤਰੋ, ਭਾਈ ਪਰਮ ਤੇ ਧਰਮ ਸਿੰਘ ਜੀਓ, ਕਿਵੇਂ ਆਉਣਾ ਹੋਇਆ? ਮਹਾਰਾਜ ਇਹ ਤੁਹਾਡੀ ਖੇਡ ਹੈ, ਤੁਸੀਂ ਸਾਨੂੰ ਤੋਰਿਆ, ਸਾਡੇ ਪਿਤਾ ਜੀ ਮੰਨੇ ਨਹੀਂ। ਕੀ ਕਹਿੰਦੇ ਤੁਹਾਡੇ ਪਿਤਾ? ਕਹਿੰਦੇ ਜੇ ਗੁਰੂ ਸਾਹਿਬ ਨੇ ਆਪ ਤੋਰੇ ਹੁੰਦੇ ਨਾ, ਕੋਈ ਨਿਸ਼ਾਨੀ ਦੇ ਕੇ ਤੋਰਦੇ, ਪ੍ਰਸ਼ਾਦ, ਕੋਈ ਨਿਸ਼ਾਨੀ, ਆਪਣੀ ਨਿਸ਼ਾਨੀਆਂ ਗੁਰੂ ਕਿਆਂ ਕੋਲੇ ਕੁਛ ਵੀ ਨਹੀਂ ਦਿੱਤਾ, ਮੈਂ ਮੰਨਾਂ ਕਿਵੇਂ? ਮਹਾਰਾਜ ਉਹਨਾਂ ਨੇ ਐਂ ਕਿਹਾ ਤੇ ਸਾਨੂੰ ਫੇਰ ਤੋਰਤਾ। ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋ ਗਏ। ਮਹਾਰਾਜ ਕਹਿੰਦੇ ਹੈ ਨਿਸ਼ਾਨੀ ਦਿੱਤੀ ਕਿਹੜੀ? ਇੱਕ ਤਾਂ ਗਰੀਬ ਨਵਾਜ ਨੇ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਸੁਨਹਿਰੀ ਅੱਖਰਾਂ ਵਾਲਾ ਇੱਕ ਸ਼੍ਰੀ ਸਾਹਿਬ, ਇੱਕ ਪਾਵਨ ਗੰਗਾ ਸਮੇਤ ਕੇਸਾਂ ਦੇ ਆ ਤਿੰਨੇ ਦਾਤਾਂ ਪਿੰਡ ਬਾਗੜੀਆਂ ਪਈਆਂ, ਇਹ ਲੈ ਜਾਓ। ਉਹਨਾਂ ਨੂੰ ਬਖਸ਼ਿਸ਼ ਕਰਨੀ ਤੇ ਰਵਾਨਗੀ ਦੇ ਦਿੱਤੀ। ਰਾਤ ਲੰਘੀ, ਦਿਨ ਚੜ੍ਹਿਆ, ਸਤਿਗੁਰੂ ਨੇ ਸੱਚਖੰਡ ਜਾਣਾ ਸੀ। ਤੁਹਾਨੂੰ ਪਤਾ ਹੈ ਗੁਰਦੇਵ ਦੇ ਸੱਚਖੰਡ ਨੂੰ ਪਿਆਨੇ ਕਰਨ ਦਾ ਕਾਰਨ ਕੀ ਬਣ ਗਿਆ ਸੀ। ਗੁੱਲ ਖਾਂ ਇੱਕ ਪਠਾਨ ਬੱਚਾ ਸੀ। ਗੁੱਲ ਖਾਂ ਨੇ ਘਰ ਦੇ ਵਿੱਚ ਗਰੀਬੀ ਤੇ ਸਤਿਗੁਰੂ ਨੇ ਪਾਸਾ ਖੇਡਣਾ ਸ਼ੁਰੂ ਕਰਤਾ। ਉਹ ਪਾਸਾ ਖੇਡੇ, ਜਦੋਂ ਪਾਸਾ ਖੇਡੇ ਮਹਾਰਾਜ ਉਹਨੂੰ ਬੋਲੀ ਮਾਰਨ। ਸਤਿਗੁਰੂ ਕਹਿੰਦੇ ਚੜ੍ਹਦੀ ਜਵਾਨੀ ਹੋਵੇ, ਨਾੜਾਂ ਵਿੱਚ ਤਾਜ਼ਾ ਖੂਨ ਹੋਵੇ, ਦੁਸ਼ਮਣ ਮੂਹਰੇ ਬੈਠਾ ਹੋਵੇ, ਅਣਖ ਨਾ ਜਾਗੇ ਤੇ ਲੱਖ ਲਾਹਨਤ ਹੀ ਹੈ। ਉਹਨੇ ਸੁਣਿਆ, ਅਣਸੁਣਿਆ ਕਰਤਾ। ਰਾਤ ਲੰਘੀ, ਦਿਨ ਚੜ੍ਹਿਆ, ਦੂਜੇ ਦਿਨ ਫੇਰ ਗਿਆ। ਸਤਿਗੁਰੂ ਨੇ ਖੇਡ ਖੇਡਣੀ ਸ਼ੁਰੂ ਕਰਤੀ, ਮਹਾਰਾਜ ਨੇ ਗੋਲੀ ਫੇਰ ਮਾਰੀ। ਫਿਰ ਥੋੜਾ ਜਿਹਾ ਜਾਗ ਲੱਗਿਆ ਵੀ ਕੱਲ ਵੀ ਕਿਹਾ ਤੇ ਅੱਜ ਵੀ। ਤੀਜੇ ਦਿਨ ਫਿਰ ਸਤਿਗੁਰੂ ਨੇ ਇਹੀ ਕਿਹਾ ਭਈ ਦੁਸ਼ਮਣ ਮੂਹਰੇ ਬੈਠਾ ਹੋਵੇ ਤੇ ਖੂਨ ਅਜੇ ਠੰਡਾ ਹੀ ਹੋਵੇ ਚੜ੍ਹਦੀ ਜਵਾਨੀ ਦਾ। ਉਹਨੇ ਖੇਡ ਖੇਡ ਕੇ ਤੀਜੇ ਦਿਨ ਨਾ ਆਪਣੀ ਮਾਂ ਨੂੰ ਜਾ ਕੇ ਪੁੱਛਿਆ, ਮਾਂ ਮੈਨੂੰ ਗੁਰੂ ਕਲਗੀਧਰ ਪਾਤਸ਼ਾਹ ਆਹ ਰੋਜ਼ ਸ਼ਬਦ ਕਹਿੰਦੇ ਐ, ਇਹਦਾ ਪਤਾ ਨਹੀਂ ਲੱਗਿਆ। ਹੁਣ ਮਾਂ ਜਾਣਦੀ ਸੀ। ਮਾਂ ਕਹਿੰਦੀ ਮੈਂ ਕੀ ਦੱਸਾਂ। ਮਾਂ ਕਹਿੰਦੀ ਪੁੱਤ ਚੱਲ ਆਪਾਂ ਕੀ ਲੈਣਾ, ਆਪਾਂ ਘਰੋਂ ਗਰੀਬ ਆ, ਦੋ ਸਤਿਗੁਰੂ ਮੋਹਰਾਂ ਦੇ ਦਿੰਦੇ, ਆਪਣੇ ਘਰ ਦਾ ਗੁਜ਼ਾਰਾ ਸੋਹਣਾ ਹੋਈ ਜਾਂਦਾ, ਆਪਾਂ ਕੀ ਲੈਣਾ। ਕਹਿੰਦਾ ਨਹੀਂ ਮੈਂ ਦੱਸਣਾ ਪਊ ਵੀ ਕਿਉਂ ਕਹਿੰਦੇ ਆ ਮਹਾਰਾਜ ਵੀ ਚੜ੍ਹਦੀ ਜਵਾਨੀ ਹੋਵੇ, ਨਾੜਾਂ 'ਚ ਤਾਜ਼ਾ ਖੂਨ ਹੋਵੇ, ਸਾਹਮਣੇ ਦੁਸ਼ਮਣ ਬੈਠਾ ਹੋਵੇ ਤੇ ਖੂਨ ਵੀ ਠੰਡਾ ਹੋ ਜਾਏ, ਲੱਖ ਲਾਹਨਤ ਇਹੋ ਜਿਹੀ ਜਵਾਨੀ ਦੇ। ਅੱਜ ਤੈਨੂੰ ਦੱਸਣਾ ਪੈਣਾ। ਫਿਰ ਮਾਂ ਨੇ ਦੱਸਿਆ। ਮਾਂ ਕਹਿੰਦੀ ਥੋੜੇ ਵੱਡੇ ਬਜ਼ੁਰਗਾਂ ਦਾ ਛੇਵੇਂ ਪਾਤਸ਼ਾਹ ਨੇ ਕਰਤਾਰਪੁਰ ਦੀ ਜੰਗ ਦੇ ਵਿੱਚ ਅਰਦਾਸੇ ਸੋਧੇ ਪੈਂਦੇ ਖਾਂ ਨੇ ਉਹ ਬੋਲ ਮਾਰ ਦਿਆ ਸਤਿਗੁਰੂ, ਉਹਦੇ ਰੜ ਗਈ। ਜਦੋਂ ਅਗਲਾ ਦਿਨ ਆਇਆ, ਲੱਗੇ ਖੇਡਣ ਤੇ ਸਤਿਗੁਰਾਂ ਨੇ ਆਹੀ ਕੱਲ ਵਾਲੀ ਗੱਲ ਜਿਹੜੀ ਕਈ ਦਿਨਾਂ ਤੋਂ ਕਹਿੰਦੇ ਹੁੰਦੇ ਸੀ ਫੇਰ ਕਹਿਤੀ। ਪਾਸੇ ਦੀ ਖੇਡ ਛੱਡ ਕੇ ਵਿਚਾਲੇ ਸਤਿਗੁਰੂ ਦੂਜੇ ਪਾਸੇ ਨੂੰ ਮੁਖੜਾ ਕਰਕੇ ਪੈ ਗਏ। ਉਹਨੇ ਆਸਾ ਪਾਸਾ ਵੇਖਿਆ, ਗੁੱਲ ਖਾਂ ਨੇ ਖੰਜਰ ਕੱਢੀ ਤੇ ਮਹਾਰਾਜ ਦੇ ਸੱਜੀ ਬੱਖੀ ਵਿੱਚ ਗੱਡ ਗਈ। ਜਦੋਂ ਲੱਗਿਆ ਨਾ ਭੱਜਣ, ਮਹਾਰਾਜ ਕਹਿੰਦੇ ਹੁਣ ਬਣੀ ਦੇ ਸ਼ੇਰ ਨੂੰ ਜਗਾ ਕੇ ਜਾਣਾ ਕਿੱਥੇ? ਸਤਿਗੁਰੂ ਦਾ ਤੁਰੰਤ ਤੇਗ ਦੇ ਮੁੱਠੇ ਤੇ ਹੱਥ ਗਿਆ, ਤੇਗ ਉਠਾਈ ਤੇ ਨਾਲ ਹੀ ਘਰ ਦੇ ਨਾਲੋਂ ਗਰਦਨ ਉਤਾਰਤੀ। ਉਚਾਰਨ ਕਰੋ ਸਤਨਾਮ ਸ਼੍ਰੀ। ਜਦੋਂ ਪਤਾ ਲੱਗਿਆ ਨਾ ਭਾਈ ਦਇਆ ਸਿੰਘ ਹੋਣਾ ਨੇ, ਉਹਨਾਂ ਦੀ ਨਿਗਾਹ ਇੱਕ ਦੀਵਾਰ ਤੇ ਸਤਿਗੁਰੂ ਦਾ ਧਨ ਸਮਾਨ ਟੰਗਿਆ ਹੋਇਆ ਸੀ, ਉਹਦੇ ਤੇ ਜਾ। ਜਦੋਂ ਧਨ ਸਮਾਨ ਟੰਗਿਆ, ਦੇਖਿਆ ਇੰਨਾ ਵਜਨਦਾਰ ਨੌ ਟਾਂਕ ਦਾ ਸੀ, ਨੌ ਟਾਂਕ ਦਾ ਪੱਚੀ ਕਿਲੋ ਵਜਨ ਹੁੰਦਾ ਇੱਕ ਟਾਂਕ ਵਿੱਚ, ਘੱਟ ਤੋਂ ਘੱਟ ਸਵਾ ਦੋ ਕੁਇੰਟਲ ਬਣਦਾ। ਨੌ ਟਾਂਕ ਦਾ ਧਨ ਸਮਾਨ। ਇੱਕ ਨੇ ਇਸ਼ਾਰਾ ਮਾਰਿਆ ਵੀ ਇੰਨਾ ਭਾਰਾ ਧਨ ਸਮਾਨ ਸਤਿਗੁਰੂ ਚੱਕ ਲੈਂਦੇ ਹੋਣਗੇ। ਦੂਜੇ ਨੇ ਕੀ ਰਮਜ ਦਿੱਤੀ, ਜਵਾਬ ਕੀ ਦਿੱਤਾ ਰਮਜ ਵਿੱਚ? ਉਹ ਕਹਿੰਦਾ ਚੱਕਣ ਚੁਕਾਉਣ ਵਾਲੀ ਤਾਂ ਗੱਲ ਕਿਧਰੇ ਰਹਿ ਗਈ, ਇਹ ਤਾਂ ਵੱਡੇ ਪੁਰਸ਼ਾਂ ਦਾ, ਵੱਡੇ ਲੋਕਾਂ ਦਾ ਆਮ ਦੁਨੀਆ ਤੇ ਦਬਦਬਾ ਬਣਾਇਆ ਹੁੰਦਾ ਹੈ। ਇੱਕ ਮੈਂ ਮੋਟੀ ਜਿਹੀ ਮਿਸਾਲ ਦਿੰਦਾ, ਬਜ਼ੁਰਗ ਬੈਠੇ ਐ, ਅੱਗੇ ਕੁਆਂਟਲ ਕੁਆਂਟਲ ਦੀ ਬੋਰੀ ਚੱਕਣੀ ਕਦੇ ਬਜ਼ੁਰਗਾਂ ਨੂੰ ਔਖੀ ਨਹੀਂ ਸੀ, ਸੱਤਰ ਕਿਲੋ ਦੀ ਪੰਡ ਹੁੰਦੀ ਸੀ, ਆਮ ਸੁਣਨ ਵਿੱਚ ਆਉਂਦਾ, ਕੋਈ ਪਰਵਾਹ ਨਹੀਂ ਸੀ ਕਰਦੇ, ਖੇਤਾਂ ਵਿੱਚੋਂ ਚੱਕਣ ਦੀ, ਦਿਨ ਰਾਤ ਤੂੜੀ ਢੋਈ ਜਾਣੀ। ਤੇ ਹੁਣ ਅੱਜ ਮੇਰੇ ਵਰਗੇ ਨੇ ਚੱਕੀ ਤੇ ਵੀਹ ਕਿਲੋ ਕਣਕ ਆਟਾ ਪਿਹਾਉਣ ਜਾਣਾ ਹੋਵੇ, ਪਹਿਲਾਂ ਸਾਧਨ ਭਾਲੂਗਾ, ਤਾਕਤ ਹੀ ਹੈਗੀ। ਘਰ ਦੀਆਂ ਖੁੱਲੀਆਂ ਖੁਰਾਕਾਂ, ਦੁੱਧ ਘਿਓ ਦੇ ਨਾਲ ਪਿਆਰ, ਹਰ ਘਰ ਦੇ ਵਿੱਚ ਮੱਝਾਂ ਗਊਆਂ ਅੰਮ੍ਰਿਤ ਦੀਆਂ ਧਾਰਾਂ। ਹੁਣ ਤਾਂ ਉੱਡ ਗਏ ਪੰਛੀ। ਉਹਨਾਂ ਸਮਿਆਂ ਵਿੱਚ ਲੋਕ ਸ਼ਰਮ ਮੰਨਦੇ ਸੀ, ਭਾਈ ਜੀ ਨੇ ਦੁੱਧ ਵੇਚਤਾ, ਪੁੱਤ ਵੇਚਤਾ। ਅੱਜ ਦੁੱਧ ਚੋਣੇ ਮਗਰੋਂ ਪਹਿਲਾਂ ਫਾਰਮਾਂ ਤੇ, ਡੇਅਰੀ ਫਾਰਮਾਂ ਤੇ ਚਲੇ ਜਾਂਦਾ, ਤਾਕਤ ਜਿਸਮਾਨੀ ਖਤਮ ਹੋ ਗਈ। ਰੌਣਕਾਂ ਸਾਡੇ ਚਿਹਰਿਆਂ ਤੇ ਕਿਵੇਂ ਆਊ? ਉਹਦਾ ਗੰਮੀ ਪਾਵਰ। ਇਹ ਤਾਂ ਆਮ ਦੁਨੀਆ ਤੇ ਪ੍ਰਭਾਵ ਪਾਉਣ ਵਾਸਤੇ ਚੱਕਣਾ ਚੁਕਾਉਣਾ ਬਹੁਤ ਮੁਸ਼ਕਲ ਦੀ ਗੱਲ ਹੈ। ਰਮਜਾਂ ਨਾਲ ਇੱਕ ਦੂਜੇ ਨੂੰ ਸਵਾਲ ਕੀਤਾ, ਦੂਜੇ ਨੇ ਜਵਾਬ ਦਿੱਤਾ। ਤੇ ਇਧਰੋਂ ਸਤਿਗੁਰੂ ਰਮਜ ਜਾਣਨ ਵਾਲੇ ਹਰ ਹਿਰਦੇ ਦੀ ਘਟ ਘਟ ਕੇ ਅੰਤ ਕੀ ਜਾਣਤ ਭਲੇ ਬੁਰੇ ਕੀ। ਮਹਾਰਾਜ ਪਲੰਗ ਤੋਂ ਉੱਠੇ, ਨੌ ਟਾਕ ਦਾ ਧਨ ਸਮਾਨ ਚੱਕਿਆ, ਚਾੜੇ ਕਿੱਲੇ ਤੇ ਤੀਰ ਜਦ ਖਿੱਚਣ ਲੱਗੇ ਨਾ, ਉਹ ਜ਼ਖਮ ਦੇ ਟਾਂਕੇ ਹਿੱਲ ਗਏ, ਟਾਂਕੇ ਹਿੱਲ, ਖੂਨ ਚੱਲਣਾ ਸ਼ੁਰੂ ਹੋ ਗਿਆ। ਸਤਿਗੁਰੂ ਕਹਿੰਦੇ, ਸਿੰਘੋ ਹੁਣ ਕੋਈ ਇੰਤਜ਼ਾਮ ਦਾ ਉਪਰਾਲਾ ਨਾ ਕਰਿਓ, ਹੁਣ ਸੱਚਖੰਡ ਨੂੰ ਜਾਣਾ ਸੀ। ਭਾਈ ਦਇਆ ਸਿੰਘ ਨੂੰ ਪੰਜ ਹਜ਼ਾਰ ਰੁਪਇਆ ਸਤਿਗੁਰ ਨੇ ਦਿੱਤਾ, ਅੱਜ ਦੇ ਕਈ ਕਰੋੜਾਂ ਵਰਗਾ ਉਸ ਸਮੇਂ। ਜਾਓ ਨੰਦੇੜ ਤੋਂ ਚੱਲ ਕੇ ਸਮੱਗਰੀ ਲੈ ਕੇ ਆਓ। ਸਮੱਗਰੀ ਲਿਆਂਦੀ। ਗੁਰਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਆਪ ਸੱਚਖੰਡ ਨੂੰ ਪਿਆਨੇ ਕਰਦੇ ਆ, ਨਾਲੇ ਵਰ ਦਿੰਦੇ ਐ, ਯੁੱਗਾਂ ਤੱਕ ਕਾਇਮ ਰਹੂ ਇਹ ਅਮਰ ਨਿਸ਼ਾਨੀ ਹੈ। ਗੁਰਦੇਵ ਜੀ ਸਾਰੀਆਂ ਰਸਮਾਂ ਪੂਰੀਆਂ ਕਰਕੇ ਨੰਦੇੜ ਦੀ ਧਰਤੀ ਤੋਂ ਅਬ ਚੱਲ ਨਗਰ ਗੁਰੂ ਗੋਬਿੰਦ ਕਾ ਨਾਮ ਜਪਤ ਸੁਖ ਪਾਇਆ ਰਾਮ ਪਾਵੇ ਰਾਮ। ਅਗਲਾ ਕਵਿਤਾ ਸੁਣੋ। ਸੱਚੇ ਪਾਤਸ਼ਾਹ ਜੀ ਸੱਚਖੰਡ ਨੂੰ ਪਿਆਨੇ ਕਰਨ ਤੋਂ ਪਹਿਲਾਂ ਵਰਦਾਨ ਦਿੰਦੇ, ਯੁੱਗਾਂ ਤੱਕ ਕਾਇਮ ਰਹੂ ਇਹ ਅਮਰ ਨਿਸ਼ਾਨੀ ਹੈ। ਕਿਉਂ ਆਖਣ?
ਸਤਿਗੁਰ ਦਸ਼ਮੇਸ਼ ਪਿਤਾ, ਦਿਨ ਤਾਰਾ ਦੇਸ਼ ਪਿਤਾ, ਹੋ ਕੇ ਦਾਨੇਸ਼ ਪਿਤਾ, ਦਿੰਦੇ ਉਪਦੇਸ਼ ਪਿਤਾ। ਮੇਰਾਂ ਦੇ ਵਿੱਚ ਆਏ ਪੁੱਤਰਾਂ ਦੇ ਦਾਨੀ ਐ, ਜੁਗਾਂ ਤੱਕ ਕਾਇਮ ਰਹੂੰ ਇਹ ਅਮਰ ਨਿਸ਼ਾਨੀ ਐ। ਜੁਗਾਂ ਤੱਕ ਕਾਇਮ ਰਹੂੰ ਇਹ ਅਮਰ ਨਿਸ਼ਾਨੀ ਐ।
ਤੁਸੀਂ ਮੰਜ਼ਲਾਂ ਮਾਰਿਆ ਏ, ਕਰ ਭਰਮ ਵਿਚਾਰਿਆ ਏ, ਉਹ ਭਵਜਲ ਪਾਰ ਆਏ, ਬਣ ਬਣ ਖੜਦਾਰ ਆਏ। ਸੱਤ ਦੀਪ ਨਵ ਖੰਡ ਵਿਖੇ ਨਾ ਕੋਈ ਸ਼ਾਨੀ ਐ, ਯੁੱਗਾਂ ਤੱਕ ਕਾਇਮ ਰਹੂ।